ਸੜਕ ਸੁਰੱਖਿਆ ਫੋਰਸ ਪੰਜਾਬ ਕੀਮਤੀ ਜਾਨਾਂ ਬਚਾਉਣ ਲਈ ਵਚਨਬੱਧ 24 ਘੰਟੇ ਸਿਰਫ ਇੱਕ ਸਾਲ ਵਿੱਚ ਸੜਕ ਹਾਦਸਿਆਂ ਵਿੱਚ ਹੋਣ ਵਾਲੀਆਂ ਮੌਤਾਂ ਵਿੱਚ ਲਗਭਗ 50% ਦੀ ਕਮੀ ਆਈ ਹੈ ਉਸ ਸਮਾਂ ਪਹਿਲਾਂ ਮੇਰੇ ਭਰਾ ਦਾ ਐਕਸੀਡੈਂਟ ਹੋਇਆ ਸੀ ਸੜਕ ਸੁਰੱਖਿਆ ਫੋਰਸ ਨੂੰ ਕਾਲ ਕੀਤਾ 112 ਨੰਬਰ ਤੇ ਵਿਦਿਨ 5 ਮਿੰਟਾਂ ਦੇ ਵਿੱਚ ਇਹਨਾਂ ਨੇ ਆ ਕੇ ਮੇਰੇ ਭਰਾ ਦੀ ਜਾਨ ਬਚਾਈ ਉਹ ਨਾ ਮੈਨੂੰ ਉੱਥੋਂ ਚੱਕਦੇ ਤਾਂ ਹੋ ਸਕਦਾ ਸੀ ਮੇਰੀ ਮੌਤ ਹੋ ਜਾਂਦੀ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀਆਂ ਯਤਨਾਂ ਸਦਕਾ ਸਾਡਾ ਪੰਜਾਬ ਬਣ ਰਿਹਾ ਹੈ ਰੰਗਲਾ ਪੰਜਾਬ समा देख डॉक्टर साहब निकल पीछे नीचे करो ना यार ਆ ਬੰਤੀ ਸਰ ਜੀ ਹਲੋ ਕੈਮਰਾ ਚ ਲਿਖਣ ਦੀ ਆਵਾਜ਼ ਲੱਗ ਰਹੀ ਹੈ ਕਿ ਇੱਥੇ ਵੱਡੇ ਪੱਧਰ ਤੋਂ ਚੋਣਾਂ ਹੋਣਾਂ ਅਤੇ ਨੀਵੇਂ ਰਹਿਣ। ਪਾਜੀਟ ਮੈਮੋਰੀਅਲ ਬਣਾਉਣ ਦੀ ਗੱਲ ਕੀਤੀ ਜਾ ਰਹੀ ਹੈ ਕਿ ਪੰਜਾਬ ਚ ਵੀ ਕੋਈ ਮੈਮੋਰੀਅਲ ਬਣਾਇਆ ਜਾਏਗਾ ਡਾਕਟਰ ਸਾਹਿਬ ਦੀ ਆਤਮਾ ਲਈ। ਸਾਰੀ ਦੁਨੀਆ ਤੋਂ ਨਾਮ ਹੈ। ਇਹ ਕੋਈ ਕੋਈ ਕਿਤੇ ਦੇ ਨਹੀਂ ਸੀ। ਉਹ ਤਾਂ ਪੂਰੀ ਦੁਨੀਆ ਦੇ ਰੰਗ ਨਹੀਂ ਦੇ। ਅੱਜ ਉਸਨੂੰ ਯਾਦ ਕਰਾਉਣ। ਬਹੁਤ ਧੰਨਵਾਦ।